ਕਿਸੇ ਵੀ ਬੰਦੇ ਨਾਲ ਗੱਲ ਕਰ ਲਓ ਜਦੀ, ਤੇ ਤੁਸੀਂ ਤੁਹਾਨੂੰ ਉਹ ਕਹਿੰਦਾ, ਮਹਾਰਾਜ ਜਨਾਬ, ਖਾਣੀਆਂ ਤੇ ਬਸ ਦੋ ਹੀ ਰੋਟੀਆਂ। ਗਾਣਾ ਵੀ ਸੁਣਾਉਣ ਲੱਗ ਪੈਂਦਾ ਤੁਹਾਨੂੰ, ਖਾਣੀਆਂ ਤੇ ਬੰਦਿਆ ਤੂੰ ਦੋ ਹੀ ਰੋਟੀਆਂ। ਕੋਈ ਬੰਦਾ ਦੂਜਾ ਕਹੇਗਾ, ਦੋ ਟਾਈਮ ਦੀ ਰੋਟੀ ਮਿਲ ਜੇ ਬਸ, ਹੋਰ ਕੀ ਚਾਹੀਦਾ। ਪਰ ਜਿੱਲੇ ਖਾਣ ਦੀ ਵਾਰੀ ਆਉਂਦੀ ਹੈ, ਉੱਲੇ ਉਸ ਵੇਲੇ ਐਦਾਂ ਰੋਟੀ ਦੇ ਪਿੱਛੇ ਪੈਂਦਾ ਜਿੱਦਾਂ ਕੱਲ੍ਹ ਆਉਣਾ ਹੀ ਨਹੀਂ ਹੈ ਜਾਂ ਰੋਟੀ ਮੁੱਕ ਜਾਣੀ। ਇੱਕ ਦਿਨ ਇੱਕ ਬੰਦੇ ਨੂੰ ਮੈਂ ਪੁੱਛ ਬੈਠਾ, ਮੈਂ ਕਿਹਾ, ਯਾਰ ਤੂੰ ਤੇਰਾ ਭਾਰ ਵਧ ਗਿਆ, ਮੇਰੇ ਵਾਕਣ ਤੇਰਾ ਬੜਾ ਬਹੁਤ ਭਾਰ ਵਧਿਆ, ਤੇ ਕਿੰਨੀ ਕੁ ਰੋਟੀ ਖਾਂਦਾ? ਉਹ ਮੈਂ ਮਹਾਰਾਜ ਕੁਛ ਖਾਂਦਾ ਹੀ ਨਹੀਂ, ਮੈਂ ਸਵੇਰੇ ਤਿੰਨ ਰੋਟੀਆਂ ਸਵੇਰੇ, ਚਾਰ ਦੁਪਹਿਰੀ, ਚਾਰ ਸ਼ਾਮੀ। ਮੈਂ ਕਿਹਾ, ਅੱਛਾ, ਇਹ ਤਾਂ ਫਿਰ ਗਿਆਰਾਂ ਰੋਟੀਆਂ ਹੋ ਗਈਆਂ, ਦੋ ਰੋਟੀਆਂ ਤੇ ਰਹੀਆਂ ਨਹੀਂ। ਕਹਿੰਦਾ, ਹਾਂ, ਇੰਨੀਆਂ ਕੁ ਮਤਲਬ ਉੱਪਰ ਥੱਲੇ ਤੁਸੀਂ ਲਾ ਲਓ, ਇਹਦਾ ਮਤਲਬ ਹੋਰ ਵੀ ਖਾਂਦਾ ਹੋਣਾ। ਤੇ ਮੈਂ ਕਿਹਾ, ਤੁਸੀਂ ਚਾਹ ਪੀਂਦੇ ਹੋ? ਹਾਂ, ਚਾਹ ਪੀਂਦੇ ਆ, ਸਵੇਰੇ ਉੱਠ ਕੇ ਪੀਣਾ, ਫਿਰ ਕਿਤੇ ਰੋਟੀ ਨਾਲ ਪੀ ਲੈਂਦੇ ਹਾਂ, ਫਿਰ ਕੋਈ ਦਸ ਗਿਆਰਾਂ ਵਜੇ ਨੂੰ ਕੋਈ ਬੰਦਾ ਆ ਗਿਆ ਫਿਰ ਪੀ ਲਈਦੀ ਆ, ਦੁਪਹਿਰੀ ਕਿਸੇ ਕੋਲ ਬਹਿ ਗਏ, ਉਹ ਕਹਿੰਦਾ ਮੇਰੇ ਨਾਲ ਪੀ ਲਓ, ਉਹਦੇ ਨਾਲ ਪੀ ਲਈਦੀ ਆ, ਸ਼ਾਮੀ ਤਾਂ ਫਿਰ ਇੱਕ ਬੰਦਾ ਇੱਕ ਵਾਰੀ ਪੀ ਲੈਂਦਾ। ਤੇ ਮੈਂ ਉਹਦੇ ਬਾਅਦ ਨਹੀਂ ਪੀਂਦਾ, ਕੋਈ ਇੱਦਾਂ ਕੋਈ ਆ ਜਾਏ ਤੇ ਫਿਰ ਕੋਈ ਗੱਲ ਨਹੀਂ, ਫਿਰ ਮੈਂ ਪੀ ਲੈਂਦਾ। ਤੇ ਤਕਰੀਬਨ ਚਾਰ ਪੰਜ ਵਾਰੀ ਉਹ ਚਾਹ ਪੀ ਲੈਂਦਾ। ਤੇ ਮੈਂ ਕਿਹਾ, ਚਾਹ ਨਾਲ ਤੁਸੀਂ ਬਿਸਕੁਟ ਖਾਂਦੇ ਹੋ ਜਾਂ ਕੋਈ ਬਿਸਕੁਟ ਜਾਂ ਕੋਈ ਸਮੋਸਾ ਜਾਂ ਕੁਛ ਹੋਰ ਚੀਜ਼, ਸੇਵੀਆਂ ਸੂਵੀਆਂ ਕੁਝ ਖਾ ਲੈਂਦੇ ਹੋ? ਕਹਿੰਦਾ, ਹਾਂ, ਚਾਹ ਸੁੱਕੀ ਚਾਹ ਕੌਣ ਪੀਂਦਾ ਜੀ ਮਹਾਰਾਜ, ਸੁੱਕੀ ਚਾਹ ਪੀਣਾ ਮੋ- ਔਖਾ ਹੀ ਬੜਾ। ਠੀਕ ਹੈ ਜੀ, ਬਿਸਕੁਟ ਵੀ ਖਾਂਦਾ, ਕਦੀ ਸਮੋਸਾ ਵੀ ਖਾ ਲੈਂਦਾ। ਫਿਰ ਮੈਂ ਪੁੱਛ ਬੈਠਾ, ਮੈਂ ਕਿਹਾ, ਯਾਰ ਇਹ ਪ੍ਰਾਈਵੇਟ ਜਿਹੀ ਗੱਲ ਆ, ਪਰ ਫਿਰ ਵੀ ਪੁੱਛ ਲਈ ਮੈਂ, ਤੁਸੀਂ ਪੈਗ ਸ਼ੈਗ ਲਾਉਂਦੇ ਹੋ? ਆਹ ਉਹ ਨਹੀਂ, ਜ਼ਿਆਦਾ ਨਹੀਂ, ਮੈਂ ਹਫ਼ਤੇ ਦੋ ਤਿੰਨ ਵਾਰੀ ਕਿਤੇ ਕੋਈ ਦੋਸਤ ਦੋਸਤ ਮਿੱਤਰ ਆਉਂਦੇ, ਪ੍ਰੋਗਰਾਮ ਬਣ ਜਾਂਦਾ, ਫਿਰ ਖ- ਖ- ਲਾ ਲੈਂਦੇ ਹਾਂ। ਮੈਂ ਕਿਹਾ, ਰਾਤ ਦੀ ਰੋਟੀ ਦੇ ਬਾਅਦ ਕੋਈ ਕਦੀ ਕੋਈ ਖੀਰ ਮਿੱਠਾ, ਕੋਈ ਕੋਈ ਲੱਡੂ ਸ਼ੱਡੂ, ਕੋਈ ਬਰਫੀ, ਕੋਈ ਆਈਸਕ੍ਰੀਮ? ਉਹ ਕਹਿੰਦਾ, ਕਦੀ ਕਦੀ ਹੋ ਜਾਂਦੀ ਹੈ, ਪਰ ਹੋ ਹੀ ਜਾਂਦੀ ਹੈ ਮਤਲਬ। ਤੇ ਅਗਰ ਤੁਸੀਂ ਹਿਸਾਬ ਲਾਓ, ਚਾਰ ਵਾਰੀ ਚਾਹ, ਤਿੰਨ ਵਾਰੀ ਰੋਟੀ, ਇੱਕ ਅੱਧੀ ਵਾਰੀ ਕੋਈ ਡਰਿੰਕ, ਤੇ ਉਹਦੇ ਇਲਾਵਾ ਤੁਸੀਂ ਸ- ਸੇਬ ਸੂਬ, ਕੋਈ ਸੰਤਰਾ, ਕੋਈ ਫਰੂਟ ਸ਼ੂਟ ਕਦੀ ਕੋਈ? ਕਹਿੰਦਾ, ਹਾਂ, ਚਲਦੇ ਫਿਰਦੇ ਕਿਤੇ ਕੋਈ ਗੰਨਾ ਖੁੰਨਾ ਲੱਭ ਗਿਆ, ਕੋਈ ਦੁਹਾਣਾ ਲੱਭ ਗਿਆ, ਕੋਈ ਖਰਬੂਜਾ ਲੱਭ ਗਿਆ, ਉਹ ਤਾਂ ਬੰਦਾ ਖਾ ਹੀ ਲੈਂਦਾ। ਤੁਸੀਂ ਹੁਣ ਸੋਚੋ, ਇਸ ਬੰਦੇ ਨੇ ਕੋਈ ਦਸ ਵਾਰੀ ਰੋਟੀ ਖਾਧੀ ਹੈ। ਚਾਹ ਵੀ ਇੱਕ ਕਿਸਮ ਦੀ ਰੋਟੀ ਹੈ। ਇੱਕ ਕੱਪ ਚਾਹ ਔਰ ਬਿਸਕਟ ਜਿਹੜਾ ਨਾ ਤਕਰੀਬਨ ਦੋ ਰੋਟੀਆਂ ਦੇ ਬਰਾਬਰ ਹੈ। ਪੈਗ ਅਗੀ ਤੁਸੀਂ ਲਾ ਲਿਆ, ਉਹ ਤੇ ਖੈਰ ਤੁਸੀਂ ਅਹ, ਬੱਲੇ ਬੱਲੇ ਹੋ ਗਈ। ਤੇ ਇੰਨੀ ਰੋਟੀ ਖਾਣ ਦੇ ਬਾਅਦ ਉਹ ਜਿਹੜੀ ਕਹਾਣੀ ਹੈ, ਖਾਣੀਆਂ ਤੇ ਬੰਦਿਆ ਦੋ ਹੀ ਰੋਟੀਆਂ ਜਾਂ ਦੋ ਟਾਈਮ ਦੀ ਰੋਟੀ ਮਿਲ ਜੇ ਤੇ ਬਥੇਰੀ ਹੈ, ਉਹ ਗੱਲ ਗਲਤ ਹੋ ਗਈ ਨਾ। ਮੇਰਾ ਕਹਿਣ ਦਾ ਮਤਲਬ ਹੈ, ਰੱਬ ਨੇ ਤੁਹਾਨੂੰ ਦੋ ਟਾਈਮ ਦੀ ਰੋਟੀ ਵਾਸਤੇ ਬਣਾਇਆ। ਦੋ ਵਾਰੀ ਖਾਓ, ਕਾਫੀ ਹੈ, ਉਹ ਵੀ ਦਿਨ ਵੇਲੇ ਖਾਓ, ਸਾਰਾ ਦਿਨ ਨਾ ਖਾਓ।
ਕੋਈ ਚਰਨ ਦੀ ਲੋੜ ਨਹੀਂ, ਬਸ ਦੋ ਵਾਰੀ ਖਾਓ, ਕਾਫੀ ਹੈ। ਜੋ ਖਾਣਾ ਉਸ ਟਾਈਮ ਖਾ ਲਓ। ਮੈਂ ਵੀ ਲਗਾਤਾਰ ਦਸ ਦਸ ਪੰਜ ਪੰਜ ਵਾਰੀ ਖਾਂਦਾ ਸੀ ਤੇ ਬਸ ਹੁਣ ਮੈਂ ਛੱਡਤਾ, ਛੱਡਤਾ, ਫਿਰ ਛੱਡਤਾ। ਹੁਣ ਦੋ ਵਾਰੀ ਖਾਣਾ ਬਿਲਕੁਲ ਫਸਟ ਕਲਾਸ ਹੈ, ਕੋਈ ਭੁੱਖ ਨਹੀਂ ਫਾਲਤੂ ਲੱਗਦੀ। ਦੋ ਚਾਰ ਦਿਨ ਮੁਸ਼ਕਿਲ ਹੁੰਦੀ ਹੈ, ਉਹਦੇ ਬਾਅਦ ਫਿਰ ਕੁਛ ਨਹੀਂ। ਮੇਰੀ ਸਲਾਹ ਮੰਨੋ, ਦੋ ਵਾਰੀ ਖਾਓ, ਦਸ ਵਾਰੀ ਖਾਣ ਦੀ ਲੋੜ ਨਹੀਂ ਹੈ। ਇਹ ਜਿਹੜਾ ਸਰੀਰ ਹੈ, ਇਹਦੇ 'ਚ ਬਣਿਆ ਇਸ ਪ੍ਰਕਾਰ ਹੈ, ਇਹਦੇ 'ਚ ਜਾਂ ਤੁਸੀਂ ਰੋਟੀ ਖਾ ਸਕਦੇ ਹੋ ਤੇ ਜਾਂ ਰੋਟੀ ਪਚਾ ਸਕਦੇ ਹੋ। ਸਮਝੇ ਗੱਲ? ਅਗਰ ਤੁਸੀਂ ਹਰ ਇੱਕ ਘੰਟੇ ਬਾਅਦ ਦਸ ਵਾਰੀ ਰੋਟੀ ਖਾਧੀ, ਦਾ ਮਤਲਬ ਹਰ ਘੰਟੇ ਬਾਅਦ ਕੁਛ ਨਾ ਕੁਛ ਤੁਹਾਡੇ ਢਿੱਡ 'ਚ ਜਾ ਰਿਹਾ ਤੇ ਪਚਣ ਦਾ ਤਾਂ ਮੌਕਾ ਹੀ ਨਹੀਂ ਲੱਗਿਆ ਇਹਨੂੰ। ਜਦੋਂ ਤੱਕ ਪਚੇਗੀ ਨਹੀਂ, ਉਹਦਾ ਅਸਰ ਕੀ ਹੋਏਗਾ? ਫਿਰ ਢਿੱਡ ਦੀਆਂ ਬਿਮਾਰੀਆਂ ਲੱਗ ਜਾਣ ਤੁਹਾਨੂੰ। ਸੋਚੋ ਤੇ ਸਮਝੋ ਤੇ ਘੱਟ ਖਾਓ ਤੇ ਘੱਟ ਵਾਰੀ ਖਾਓ, ਦੋ ਵਾਰੀ ਖਾਓ। ਫਿਰ ਮਿਲਦੇ ਹਾਂ।